ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਤਿਗੁਰੂ ਸੰਤ ਤੁਲਸੀਦਾਸ ਜੀ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਭਗਤ ਤਰਸੇਮ ਲਾਲ ਜੀ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਭਗਤ ਸੰਜੀਵ ਕੁਮਾਰ ਜੀ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੁਫਾ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਹਾਰਾਂ ਵਾਲੇ ਗੁਰੂ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਸਿੱਧ ਬਾਬਾ ਪੌਣਾਹਾਰੀ ਕੀ ਜੈ। ਮੈਂ ਤਾਂ ਕੀਤੇ ਯਤਨ ਬਥੇਰੇ, ਤੂੰ ਤਾਂ ਰਹਿਣਾ ਨੇੜੇ ਤੇੜੇ। ਮੈਂ ਤਾਂ ਕੀਤੇ ਯਤਨ ਬਥੇਰੇ, ਤੱਕਿਆ ਇੱਕ ਸਹਾਰੇ ਨੂੰ, ਇੱਕ ਸਹਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਤੂੰ ਤਾਂ ਰਹਿਣਾ ਨੇੜੇ ਤੇੜੇ, ਮੈਂ ਤਾਂ ਕੀਤੇ ਯਤਨ ਬਥੇਰੇ। ਤੂੰ ਤਾਂ ਰਹਿਣਾ ਨੇੜੇ ਤੇੜੇ, ਮੈਂ ਤਾਂ ਕੀਤੇ ਯਤਨ ਬਥੇਰੇ। ਤੱਕਿਆ ਇੱਕ ਸਹਾਰੇ ਨੂੰ, ਇੱਕ ਸਹਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਜਦ ਵੀ ਘੜੀ ਦੁੱਖਾਂ ਦੀ ਆਉਂਦੀ, ਸਾਨੂੰ ਤੇਰੀ ਯਾਦ ਸਤਾਉਂਦੀ।
ਜਦ ਵੀ ਘੜੀ ਦੁੱਖਾਂ ਦੀ ਆਉਂਦੀ,
ਸਾਨੂੰ ਤੇਰੀ ਯਾਦ ਕਰਾਉਂਦੀ। ਪਲ ਪਲ ਦੇ ਵਿੱਚ ਹੈ ਸਮਝਾਉਂਦੀ, ਪਲ ਪਲ ਦੇ ਵਿੱਚ ਹੈ ਸਮਝਾਉਂਦੀ। ਤੇਰੇ ਇੱਕ ਇਸ਼ਾਰੇ ਨੂੰ, ਇੱਕ ਇਸ਼ਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਫੜ ਲੈ ਘੁੱਟ ਗੁਰਾਂ ਦਾ ਪੱਲਾ, ਈਓ ਰੱਬ ਰਹੀਮ ਤੇ ਅੱਲਾ। ਫੜ ਲੈ ਘੁੱਟ ਈਓ ਰੱਬ ਰਹੀਮ ਤੇ ਅੱਲਾ।
ਗੁਰਾਂ ਦਾ ਪੱਲਾ,
ਕਾਹਨੂੰ ਫਿਰਦਾ ਕੱਲਮ ਕੱਲਾ, ਕਾਹਨੂੰ ਫਿਰਦਾ ਕੱਲਮ ਕੱਲਾ। ਭੁੱਲ ਕੇ ਗੁਰੂ ਪਿਆਰੇ ਨੂੰ, ਗੁਰੂ ਪਿਆਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਸੇਵਕ ਗੁਰੂ ਨੂੰ ਲੱਗਣ ਪਿਆਰੇ, ਆਉਂਦੇ ਚੱਲ ਕੇ ਨਿਤ ਦੁਆਰੇ। ਸੇਵਕ ਗੁਰੂ
ਨੂੰ ਲੱਗਣ ਪਿਆਰੇ, ਆਉਂਦੇ ਚੱਲ ਕੇ ਨਿਤ ਦੁਆਰੇ।
ਸੁਣ ਕੇ ਬੋਲ ਗੁਰਾਂ ਦੇ ਪਿਆਰੇ, ਸੁਣ ਕੇ ਬੋਲ ਗੁਰਾਂ ਦੇ ਪਿਆਰੇ, ਤੱਕਣ ਅਜਬ ਨਜ਼ਾਰੇ ਨੂੰ, ਅਜਬ ਨਜ਼ਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ ਪਿਆਰੇ ਔਗਣ ਹਾਰੇ ਨੂੰ। ਸਤਿਗੁਰ ਬਖਸ਼ੀ ਦੀਸ਼ ਨਿਮਾਣੇ।